ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ। ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਮੈਂ ਆਸ ਕਰਦੀ ਹਾਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਤੁਹਾਨੂੰ ਦਿਖਾਵਾਂਗੇ ਆਪਣੇ ਖੇਤਾਂ ਵਿੱਚ ਸਬਜ਼ੀਆਂ, ਕੀ ਕੁਝ ਬੀਜਿਆ ਤੇ ਬੀਜਣ ਨੂੰ ਕਿੰਨਾ ਟਾਈਮ ਹੋ ਗਿਆ ਤੇ ਕੀ ਕੁਝ ਹੋ ਗਿਆ। ਆਓ ਜੀ ਚੱਲਦੇ ਹਾਂ ਆਪਾਂ ਖੇਤ ਨੂੰ, ਤੁਹਾਨੂੰ ਦਿਖਾਉਂਦੇ ਹਾਂ। ਪਹੁੰਚ ਗਏ ਹਾਂ ਖੇਤ 'ਚ ਤੇ ਸਭ ਤੋਂ ਪਹਿਲਾਂ ਦੇਖੋ ਪਾਲਕ ਬੀਜੀ ਦੋ ਵਾਰੀ ਪਰ ਹੋਈ ਨਹੀਂ ਦਾਣਾ। ਤੇ ਆਹ ਹੈ ਸਾਡੀ ਸਾਰੀ ਮੇਥੀ, ਜਿੰਨੀ ਵੀ ਦੇਖ ਰਹੇ ਹੋ ਤੱਕ ਇਹ ਸਾਰੀ ਮੇਥੀ ਹੈ। ਤੇ ਇੱਧਰਲੀ ਸਾਈਡ ਆਪਾਂ ਬੀਜਿਆ ਹੋਇਆ ਧਨੀਆ, ਸਾਰਾ ਧਨੀਆ। ਆਪਾਂ ਫੁੱਲ ਗੋਭੀ ਲਗਾਈ ਹੋਈ ਹੈ, ਬੀਜੀ ਹੋਈ ਆ, ਇਹ ਵੀ ਹੋ ਗਈ ਆ। ਤੇ ਸਾਰਾ ਧਨੀਆ ਆ ਤੁਰ ਤੱਕ ਜਿੰਨਾ ਵੀ ਹੈਗਾ। ਤੇ ਆਹ ਸਾਡਾ ਲਸਣ ਹੈ, ਸਾਰਾ ਪਰੇ ਤੱਕ ਬੀਜਿਆ ਹੋਇਆ, ਵਿੱਚ ਪਰਾਲੀ ਪਾਈ ਹੋਈ ਹੈ ਤਾਂ ਜੋ ਘਾਹ ਵਿੱਚ ਬੂਟੀ ਜਿਹੀ ਨਾ ਹੋਵੇ, ਇਸ ਕਰਕੇ। ਤੇ ਆਹ ਸਾਡੀਆਂ ਆ ਗਈਆਂ ਮੂਲੀਆਂ, ਥੋੜ੍ਹੀਆਂ ਬੀਜੀਆਂ ਇਸ ਵਾਰੀ, ਤਾਂ ਅੱਗੇ ਜ਼ਿਆਦਾ ਬੀਜਦੇ ਹੁੰਦੇ ਸੀਗੇ। ਜਿੰਨੀਆਂ ਕੁ ਪੱਟਦੇ ਉਨੀਆਂ ਕੁ ਬੀਜੀ ਜਾਂਦੇ ਹਾਂ ਆਪਾਂ। ਤੇ ਆਹ ਸਾਡੀ ਅੱਗੇ ਆ ਗਈ ਸਰ੍ਹੋਂ, ਤੇ ਆਪਾਂ ਦੋ ਵਾਰੀ ਸਾਗ ਤੋੜ ਕੇ ਬਣਾ ਲਿਆ ਆ ਸਾਰੀ ਸਰ੍ਹੋਂ ਦਾ। ਤੇ ਪਰੇ ਸਾਡਾ ਨਿੰਬੂ ਦਾ ਬੂਟਾ ਆ, ਸਾਡੀ ਸਾਰੀ ਸਰ੍ਹੋਂ ਆ ਜਿੱਥੇ ਤੱਕ ਦੇਖ ਰਹੇ ਹੋ। ਤੇ ਆਹ ਟਮਾਟਰਾਂ ਦੇ ਬੂਟੇ ਆ ਲਾਏ ਹੋਏ, ਤੇ ਕਰੇਲਿਆਂ ਦੀ ਬੇਲਾਂ ਨੇ ਦੋ ਕੁ, ਇਹ ਬੀਜ ਡਿੱਗੇ ਹੋਏ ਸੀ, ਆਪਣੇ ਆਪ ਉੱਗ ਪਏ ਨੇ। ਸਾਡੀ ਸਾਰੀ ਸਰ੍ਹੋਂ ਹੈ ਜਿੰਨੀ ਵੀ ਤੁਸੀਂ ਦੇਖ ਰਹੇ ਹੋ। ਇੱਥੇ ਕਰੇਲਿਆਂ ਦੀ ਬੇਲ ਹੋਈ ਸੀਗੀ, ਇਹ ਸਰ੍ਹੋਂ ਵੱਲ ਨੂੰ ਜਾ ਰਹੀ ਸੀਗੀ ਤੇ ਤੋੜ ਕੇ ਇੱਧਰ ਨੂੰ ਕੀਤੀ ਇਹ ਆਪਾਂ। ਤੇ ਅੱਗੇ ਸਾਡੀ ਆ ਗਈ ਹਲਦੀ। ਇਸ ਵਾਰ ਹਲਦੀ ਆਪਾਂ ਥੋੜ੍ਹੀ ਘੱਟ ਬੀਜੀ ਆ। ਅੱਗੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਮਿਰਚਾਂ ਦੇ ਬੂਟੇ ਪੁਰਾਣੇ ਪਿਛਲੇ ਸਾਲ ਵਾਲੇ ਪਏ ਹੋਏ ਆ ਤੇ ਉਹਨਾਂ ਨੂੰ ਮਿਰਚਾਂ ਲੱਗਣ ਲੱਗ ਪਈਆਂ, ਇਹਨਾਂ ਨੂੰ ਫੁੱਲ ਤੁਰੇ ਹੋਏ ਆ ਸਾਰਿਆਂ ਨੂੰ, ਤੇ ਆਹ ਬੂਟੇ ਨੂੰ ਮਿਰਚਾਂ ਲੱਗਣ ਲੱਗ ਪਈਆਂ ਆ।
ਹੁਣ ਸਾਰਾ ਬੂਟਾ ਫੋਲ ਕੇ ਵੇਖਦੀ ਹਾਂ ਕਿ ਮਿਰਚਾਂ ਵਿੱਚ ਤਾਂ ਨਹੀਂ ਲੱਗੀਆਂ, ਕੇਵਲ ਮਿਰਚਾਂ ਵਿੱਚ ਲੁਕੀਆਂ ਰਹਿ ਜਾਂਦੀਆਂ ਇਸ ਕਰਕੇ। ਤੇ ਆਹ ਆਪਾਂ ਪਾਲਕ ਬੀਜੀ ਹੈ ਵੱਟਾਂ ਤੇ, ਉਧਰ ਤਾਂ ਬੀਜੀ ਹੋਈ, ਵੱਟਾਂ ਤੇ ਬੀਜੀ ਹੋਈ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਬੈਲ ਆਈਕਨ ਜ਼ਰੂਰ ਔਨ ਕਰਨਾ ਤਾਂ ਤੁਹਾਨੂੰ ਸਾਡੀ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਮਿਲ ਸਕੇ। ਇਹ ਆਪਾਂ ਬੀਜੇ ਹੈਗੇ ਆ ਬਤੌਆਂ ਦੇ ਬੂਟੇ, ਬੈਂਗਣ ਦੇ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਸਬਜ਼ੀਆਂ ਸਾਰੀਆਂ ਦਿਖਾ ਦਿੱਤੀਆਂ ਤੇ ਦੱਸਿਆ ਤੁਹਾਨੂੰ ਕਿੱਦਾਂ ਦਾ ਲੱਗਿਆ ਬਲੌਗ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਨੈਕਸਟ ਬਲੌਗ 'ਚ। Bye bye.